ਦਰਬਾਸਾ ਕੁਮਾਰਾਏ ਟੂਰਿਸਟ ਵਿੱਚੋਂ ਇੱਕ 8 ਸਾਲ ਦਾ ਬੱਚਾ ਜੋ ਕਿ ਅਚਾਨਕ ਕਿਤੇ ਗਵਾਚ ਗਿਆ ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਤਾਂ ਤੁਰੰਤ ਹੀ ਕਾਰਵਾਈ ਕਰਦੇ ਹੋਏ ਉਸ ਨੂੰ ਲੱਭ ਲਿਤਾ ਗਿਆ ਅਤੇ ਪਰਿਵਾਰ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਗਿਆ ਜੀ ਹਾਂ ਅੰਬਸਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਆ ਇੱਕ ਪਰਿਵਾਰ ਜੋ ਕਿ ਜੰਮੂ ਤੋਂ ਆਇਆ ਸੀ ਕਿ ਪੰਜਾਬ ਦੇ ਵਿੱਚ ਸ੍ਰੀ ਅੰਮ੍ਰਿਤਸਰ ਦੇ ਵਿੱਚ ਗੋਲਡਨ ਟੈਂਪਲ ਦੇ ਦੇਖਣ ਆਏ ਸੀ ਉਸ ਤੋਂ ਬਾਅਦ ਬੱਸ ਸਟੈਂਡ ਤੇ ਗਏ ਬੱਸ ਸਟੈਂਡ ਤੋਂ ਹੁੰਦੇ ਸਟੇਸ਼ਨ ਤੇ ਗਏ ਲੇਕਿਨ ਉੱਥੇ ਕਿਤੇ ਗਵਾਚ ਗਿਆ ਜਿੱਤੋਂ ਬਾਅਦ ਤੁਰੰਤ ਢੀਗੀਆ ਕਾਰਵਾਈ ਕਰਦੇ ਉਸ ਨੂੰ ਲੱਭ ਕੇ ਨਾਗਾ ਪਰਿਵਾਰਿਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਗਿਆ ਕਿ ਕਹਿੰਦਾ ਪਰਿਵਾਰਿਕ ਮੈਂਬਰਾਂ ਦਾ ਬਹੁਤ ਸਾਰਾ ਅਧਿਕਾਰ ਹੁੰਦਾ ਉਹਨਾਂ ਦੀ ਹੈ ਤੇ ਇਹ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਆਪਣੀ ਗਵਾਂਡੀਆਂ ਦੇ ਨਾਲ ਜਿਨ੍ਹਾਂ ਨਾਲ ਬਹੁਤ ਪਿਆਰ ਸੀ ਇਹਨਾਂ ਦਾ ਫਰਮਜੀਤ ਸਿੰਘ ਦੇ ਨਾਲ ਇਹ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਆ ਕੇ ਆਇਆ ਤੇ ਦਰਬਾਰ ਸਾਹਿਬ ਮੱਥਾ ਵੇਖਣ ਤਰੀਕੇ ਤੋਂ ਬਾਅਦ ਇਸ ਪਰਸੋਂ 14 ਤਰੀਕ ਨੂੰ ਵਾਪਸ ਜੰਮੂ ਜਾਣ ਵਾਸਤੇ ਬੱਸ ਸਟੈਂਡ ਤੇ ਆਇਆ 62 ਸਟੈਂਡ ਦੇ ਇਹ ਬੱਚਾ ਜਿਹੜਾ ਵਾ ਫਰਮ ਜੀ ਨੂੰ ਕਹਿ ਕੇ ਗਿਆ ਵੀ ਮੈਂ ਆਪਣਾ ਬਾਥਰੂਮ ਚਲੇ ਆ ਤੇ ਉਸ ਤੋਂ ਬਾਅਦ ਬੱਚਾ ਜਿਹੜਾ ਬਾਥਰੂਮ ਦੇ ਬਾਹਰ ਇਹ ਬੰਨੇ ਗਏ ਬਾਥਰੂਮ ਸਾਹਮਣੀ ਆ ਮੈਂ ਗਿਆ ਵਾ ਇਹ ਪਤਾ ਨਹੀਂ ਬੱਚਾ ਬਾਅਦ ਇਹਦੇ ਕੀ ਦਿਮਾਗ ਆਇਆ ਕੀ ਹੋਇਆ ਇਹਨੂੰ ਵੀ ਭੁੱਲ ਗਿਆ ਤੇ ਬੱਚਾ ਸਾਡੇ ਕੈਮਰੇ ਦੇ ਵਿੱਚ ਕੈਨੇਡੂ ਕੈਮਰਾ ਪਰ ਚੈੱਕ ਕੀਤਾ ਉਸ ਦੇ ਵਿੱਚ ਇਹ ਬੱਚਾ ਪਾਸਟੈਂਡ ਤੋਂ ਬਾਹਰ ਚਲਾ ਗਿਆ ਤੇ ਨੈਕਸਟ ਕੈਮਰੇ ਚੈੱਕ ਕੀਤੇ ਆ ਫਿਰ ਇਹ ਬੱਚਾ ਜਿਹੜਾ ਵਾ ਜਲਦਾ ਕਰਦਾ ਜਲਦਾ ਕਰਦਾ ਜਲਦਾ ਕਰਦਾ ਕੈਮਰੇ ਨੂੰ ਕੈਮਰੇ ਜਿਹੜੇ ਪ੍ਰਸ਼ਾਸਨ ਨੇ ਲਾਇਏ ਹੋਏ ਆ ਠੀਕ ਹੈ ਤੇ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਆ ਸਾਨੂੰ ਬਹੁਤ ਹਦਾਇਤਾਂ ਕਰਦੇ ਆ ਵੀ ਬਸ ਸਟੈਂਡ ਤੁਸੀਂ ਸਾਨੂੰ ਪੁਆਇੰਟ ਕੀਤਾ ਹੋਇਆ ਵਾ ਤੇ ਤੁਸੀਂ ਇੱਕ ਵਧੀਆ ਡਿਊਟੀ ਨੂੰ ਇਨਜਾਮ ਦੇਣਾ ਵਾ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਇੱਥੇ ਠੀਕ ਹੈ ਉਹ ਡਿਊਟੀ ਨੂੰ ਆਪਾਂ ਮੱਦੇ ਨਜ਼ਰ ਰੱਖਦੇ ਹੋਏ ਆਪਾਂ ਬੱਚੇ ਦੇ ਪਿੱਛਾ ਬਿਲਕੁਲ ਕੈਮਰੇ ਤੇ ਕੈਮਰਾ ਕਰਦੇ ਰਹੇ ਤੇ ਕੈਮਰਨ ਕੈਮਰਨ ਕਰਦੇ ਕਰਦੇ ਪਿੱਛੇ ਜਾਂਦੇ ਕਰਦੇ ਇਹ ਬੱਚਾ ਜਿਹੜਾ ਵਾ ਆਪਣਾ ਗੋਲਡਨ ਐਵੇਨਿਊ ਤੱਕ ਜਾ ਕੇ ਪਹਿਲਾਂ ਰੁਕ ਗਿਆ ਫਿਰ ਰੁਕੇ ਲੈਫਟ ਹੋ ਗਿਆ ਇਹ ਫਿਰ ਬੱਚਾ ਜਿਹੜਾ ਵਾ ਲੈਫਟ ਹੋ ਗਿਆ ਫਿਰਗਾ ਉਹ ਕਿਹੜੀ ਸਾਈਡ ਤੇ ਚਲਾ ਗਿਆ ਇਹਦੇ ਬਾਰੇ ਸਾਨੂੰ ਪਤਾ ਨਹੀਂ ਲੱਗਿਆ ਤੇ ਲੇਕਿਨ ਆਪਾਂ ਇਹ ਪਤਾ ਲੱਗਿਆ ਜੇ ਕੋਈ ਕੈਪਨ ਖਤਮ ਹੋ ਜਾਂਦਾ ਸੀਗਾ ਕਿ ਮੇਰੀ ਪੁਲਿਸ ਦੀ ਟੀਮ ਬਾਸ ਸਾਈਡ ਝੋਕਣੀ ਨਹੀਂ ਵੀ ਸਾਰੀ ਇਸੇ ਕੰਮ ਦੀ ਲੁੱਟ ਗਈ ਸੀਗੀ ਤੇ ਇਹ ਬੱਚਾ ਜਿਹੜਾ ਵਾ ਆਪਾਂ ਆਪੇ ਦੀ ਫੋਟੋ ਵੀ ਲੈ ਲਈਆਂ ਇਹਨਾਂ ਦੇ ਫਾਦਰ ਸਾਹਿਬ ਦੀ ਫੋਟੋ ਨਹੀਂ ਸੀਗੀ ਕੋਈ ਮਿਲਿਆ ਇਹਨਾਂ ਦੀਆਂ ਬੱਚੇ ਦੀ ਲੇਕਿਨ ਕੈਮਰੇ ਦੇ ਵਿੱਚੋਂ ਫੋਟੋ ਲੈ ਕੇ ਫੋਟੋ ਬਣਾ ਕੇ ਆਪਾਂ ਜਿੰਨੇ ਵੀ 3-ਵਿੰਨਰ ਵਾਲਿਆ ਜਿੰਨਾ ਵੀ ਸਿਸਟਮ ਹੈ ਸਾਡਾ ਆਪਾਂ ਸਾਰਿਆਂ ਨੂੰ ਸੋਸ ਆ ਸਾਰਿਆਂ ਨੂੰ ਫੋਟੋ ਆ ਪਤਾ ਨਹੀਂ ਤੇ 100 ਫੋਟੋ ਬਣਾ ਕੇ ਆਪਾਂ ਸਾਰਿਆਂ ਨੂੰ ਵੰਡ ਦਿੱਤੀ ਆ ਭਾਵੇਂ ਇਹ ਬੱਚਾ ਜਿਹੜਾ ਵਾ ਆਪਾਂ ਲੱਭਣਾ ਵਾ ਜਿਵੇਂ ਮਰਜ਼ੀ ਕਰਕੇ ਵੀ ਸਾਡੀ ਨਗਰੀ ਚ ਆਇਆ ਵਾ ਗੋਮੂ ਹੋ ਗਿਆ ਤੇ ਇਹ ਬੱਚੇ ਨੂੰ ਆਪਾਂ ਅੱਜ ਰਿਕਵਰ ਕਰ ਲਿਆ ਵਾ ਥਰੀ ਵੀਦਰ ਵਾਲਿਆਂ ਦੀ ਵੀ ਬੜੀ ਮਿਹਰਬਾਨੀ ਆ ਵੀ ਉਹਨਾਂ ਨੇ ਸਾਨੂੰ ਦੱਸਦਾ ਜੇ ਬੱਚਾ ਜਿਹੜਾ ਆਪਾਂ ਜਿਹੜੇ ਬੱਚੇ ਜਿਹੜੇ ਇਹਨੂੰ ਘਰ ਲੈ ਗਏ ਸੀਗੇ ਇਹਨੂੰ ਉਹਦਾ ਘਰ ਨਹੀਂ ਪਤਾ ਜਿਹੜੇ ਆਪਣੇ ਘਰ ਲੈ ਗਏ ਸੀ ਲੇਕਿਨ ਬੱਚਾ ਚੁਸਤ ਆ ਬੱਚਾ ਬਾਹਰ ਆ ਗਿਆ ਘਰ ਤੋਂ ਠੀਕ ਹੈ ਘਰ ਆਉਣ ਵਾਸਤੇ ਫਿਰ ਇਹਨੇ ਕਿਹਾ ਥਰੀ ਵੀਦਰ ਵਾਲਿਆਂ ਨੂੰ ਵੇਖ ਲਿਆ ਵੀ ਫਿਰ ਇੱਕ ਹੁੰਦਾ ਬਈ ਗੋਲਡਨ ਐਵਨਿਊ ਦੇ ਬਾਹਰ ਗੇਟ ਉੱਤੇ ਇਹ ਉਹਨੇ 3 ਵੀ ਲਵਾ ਲਿਆ ਉਹਨੇ ਜਾ ਕੇ ਸਾਡੇ ਬੱਚੇ ਨੂੰ ਸਾਨੂੰ ਰਿਕਵਰ ਕਰਵਾ ਦਿੱਤਾ ਅਸੀਂ ਬਹੁਤ ਖੁਸ਼ ਹੋਏ ਆ ਇਹਦੇ ਤੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਸਾਨੂੰ ਇਹ ਖੁਸ਼ੀ ਹੈ ਕਿ ਮਾਨਯੋਗ ਕਮਿਸ਼ਨਰ ਸਾਹਿਬ ਕਹਿ ਸਕਦੇ ਆ ਕਿ ਤੁਹਾਡੇ ਦਿਸ਼ਾ ਨਿਰਦੇਸ਼ ਦੇ ਨਾਲ ਅਸੀਂ ਇਹ ਬੱਚੇ ਨੂੰ ਸਾਰ ਕਵਰ ਕਰ ਲਿਆ ਜੀ ਇਹ ਤੇ ਮਾਨ ਇਤਵਧਿਆ ਸਾਡੇ ਅਮਰ ਸਰ ਦਾ ਤੇ ਇਹ ਸਾਰੇ ਬੱਚਾ ਜਿਹੜਾ ਜੰਮੂ ਤੋਂ ਜੰਮੂ ਤੋਂ ਆਏ ਸੀਗੇ ਇਹ ਉਥੇ ਪਰਚਾ ਦੱਲੀ ਕਰਉਂਗੇ ਕਰਦੇ ਸੀਗੇ ਬੱਚੇ ਬੜੇ ਹੀ ਫਾਦਰ ਵੀ ਬੜੇ ਜਿਆਦੇ ਨਰਵਸ ਸੀਗੇ ਸਾਰੇ ਰੋਂਦੇ ਸੀ ਸਾਡੇ ਕੋਲ ਆਣ ਕੇ ਪਰ ਇਹ ਸਾਡੇ ਖੁਸ਼ੀ ਵਾਲਾ ਟਾਈਮ ਹੈ ਕਿ ਸ਼ਰੂ ਰਾਮਦਾਸ ਜੀ ਤੁਹਿੰਨਾਂ ਧਰਤੀ ਤੇ ਮਾਨੋ ਕੁਮਾਰ ਸਾਹਿਬ ਦੇ ਹਿਦਿਆਤਾਂ ਦੇ ਅਨੁਸਾਰ ਉਹਨਾਂ ਦੇ ਦੇਖਾਂ ਦੇ ਮਿਹਨਤ ਕਰਦੇ ਇਹ ਬੱਚੇ ਸਰ ਕਰ ਗਏ ਜੀ ਸਟਿੰਗ ਦੀ ਕਿੰਨੀ ਕਿਹਾਤਰੀ ਹੈ ਹਾਂ ਜੀ ਟੀਮ ਦੀ ਕਿੰਨੀ ਕਿਹਾਤਰੀ ਮੰਨਦੇ ਹੋ ਜੀ ਇਸ ਟੀਮ ਦੀ ਮੈਂ ਸਰ ਬਹੁਤ ਮਾਦਰੀ ਮੰਨਦਾ ਜੀ ਦੇਖੋ ਜੀ ਇਹ ਬੱਚਾ ਹੈ ਬੱਚੇ ਰਾਵ ਦਾ ਰੂਪ ਹੈ ਤੁਹਾਨੂੰ ਦੱਸਿਆ ਬੱਚੇ ਰਾਵ ਦਾ ਰੂਪ ਹੁੰਦੇ ਆ ਕਿੰਨੇ ਕਿਸਰਾ ਦਾ ਬੱਚਾ ਹੈ ਸਰ ਇਹ ਸਰ 8 ਸਾਲ ਦਾ ਬੱਚਾ ਜੀ 8 ਸਾਲ ਦਾ ਲੇਕਿਨ ਚੁਸਤ ਹੈ ਬੱਚਾ ਚੁਸਤ ਹੈ ਇਹ ਆਪਣੇ ਮਾਪੇ ਦੇ ਨਾਲ ਆਇਆ ਸੀ ਇੱਥੇ ਮੱਥਾ ਨਹੀਂ ਨਹੀਂ ਮਾਪੇ ਦੇ ਨਾਲ ਨਹੀਂ ਆਇਆ ਸੀ ਆ ਆਪਣੇ ਗਵੰਡੀ ਹੈ ਉਹਨਾਂ ਦੇ ਕੋਲ ਹੀ ਰਹਿੰਦਾ ਸੀ ਧਰਿਆਨੇ ਦੀ ਦੁਕਾਨ ਆ ਮਿਸਟਰ ਆਪਣੇ ਹੈ ਗਿਆ ਪਰਮਜੀਤ ਸਿੰਘ ਜੀ ਉਹਨਾਂ ਦੇ ਨਾਲ ਹੀ ਆਇਆ ਸੀਗਾ ਬੱਚਾ ਆਪਣੇ ਮਾਪੇ ਉਹਦੇ ਨਾਲ ਨਹੀਂ ਆਇਆ ਸੀਗਾ ਲੇਕਿਨ ਮਾਪੇ ਉਹ ਬਾਅਦ ਵਿੱਚ ਆਏ ਆ ਇੱਥੇ ਪਰਮਜੀਤ ਦੇ ਨਾਲ ਸਾਡਾ ਬੱਚਾ ਤੇ ਫਿਰ ਵੈਸੇ ਹੀ ਗਵਾਚ ਗਿਆ ਸੀ ਜਾਂ ਇਹਨੂੰ ਕੋਈ ਜਾਣੀ ਵੀ ਲੈ ਗਿਆ ਸੀ ਇਹਨੂੰ ਦੇਖੋ ਜੀ 2 ਦਿਨ ਸਾਡਾ ਇਹ ਬੱਚਾ ਤੇ ਦੋ ਦਿਨ ਬਾਅਦ ਆ ਇਟ ਮੀਨਸ ਦੀ ਕੋਈ ਨਾ ਕੋਈ ਇਹਨੂੰ ਆਪਣੇ ਘਰ ਰੱਖਿਆ ਕਿਸੇ ਨੇ ਪਰ ਇਹਨੂੰ ਇਹ ਨਹੀਂ ਪਤਾ ਬੱਚਾ ਬਾਹਰ ਲੈ ਕੇ ਗਿਆ ਪਰ ਅਜੇ 10 ਨਹੀਂ ਪਾਇਆ ਬੱਚਾ ਕਿਤੇ ਉਹ ਮੈਂ ਕਿੱਥੇ ਲੈ ਗਿਆ ਕਿੰਨੂੰ ਗਿਆ ਸਰ ਜਿੰਨਰ ਕਰ ਰਿਹਾ ਉਹਨਾਂ ਪਰ ਕੁਝ ਪਤਾ ਲੱਗਾ ਨਹੀਂ ਕੋਈ ਉਹਨਾਂ ਮਾਰੇ ਕੋਈ ਪਤਾ ਨਹੀਂ ਲੱਗਾ ਤੇ ਫਿਰ ਇਹ ਬੱਚਾ ਉੱਥੋਂ ਭੱਜ ਕੇ ਪਹਿਲਾਂ ਮੈਂ ਆਪਣਾ ਬਾਹਰ ਨਿਕਲ ਕੇ ਤੇ ਫਿਰ ਮੋਕਬੁਰੇ ਖਾਣੇ ਤੇਰੀ ਮਦਦ ਕਰਾਣ ਦੇ ਨਾਲ ਸਾਰੇ ਬੱਚਾ ਉਹ ਸਾਰੇ ਜਿਹੜੇ ਬੱਚੇ ਡੱਬ ਦੇ ਬਿਰਦੇ ਉਹ ਤੇ ਇਹ ਬੱਚਾ ਤੁਹਾਨੂੰ ਆ ਇਹ ਇਹ ਤੇ ਨਹੀਂ ਫੋਟੋਆਂ ਪਾਈਆਂ ਉਹਨਾਂ ਨੇ ਫੋਟੋਆਂ ਦੇ ਉੱਪਰ ਬੱਚਾ ਜਵਾਬ ਕਰਾ ਸਰਵਨ ਪਚ ਪਰਿਵਾਰ ਨੂੰ ਸਹਾਇਤਾ ਜਾਈ ਗਈ। ਹਾਂ, ਬੱਚਾ ਇਹ ਪਰਿਵਾਰ ਨੂੰ ਸਹਾਇਤਾ ਜਾਈ ਗਈ। ਬੜੀ ਮਾਣ ਇਤਵ ਵਾਲੀ ਗੱਲ ਹੈ ਅਮਰੀਕਾ ਦੀ ਪੁਲਿਸ ਦੀ। ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਸਾਨੂੰ ਬਹੁਤ ਬਰੀਫ ਕਰਦੇ ਆ ਵੀ ਕੋਈ ਵੀ ਪੁਆਇੰਟ ਛੋਟਾ ਵੀ ਹੁੰਦਾ ਹੈ ਅਮਰੀਕਾ ਨਗਰੀ ਕੋਈ ਵੀ ਹੁੰਦਾ ਹੈ ਉਹਦੀ ਪੂਰੀ ਹੈਲਪ ਕਰਦੇ ਆ। ਅਸੀਂ ਉਹਨਾਂ ਦੀ ਪੂਰੀ ਹੈਲਪ ਕਰਕੇ ਤੇ ਬੱਚੇ ਨੂੰ ਆਪਾਂ ਮੇਰੀ ਟੀਮ ਦੇ ਜਿਹਨੇ ਮਦਦ ਕੀਤੀ ਹੈ, ਸ਼ਲਾਗਾ ਜੋ ਕੰਮ ਤੇ ਬੜਾ ਅਪਰੀਸ਼ੀਏਟ ਕੀਤਾ ਇਹਨੂੰ। ਮਾਨਯੋਗ ਗੁਬਿੰਦਰ ਸਾਹਿਬ ਜੀ ਨੂੰ ਵੀ ਮੈਂ ਕਹਾਂਗਾ ਮੇਰੀ ਟੀਮ ਨੂੰ ਸਰਟੀਫਿਕੇਟ ਦਿੱਤਾ ਜਾਵੇ ਇਸ ਕੰਮ ਬਾਰੇ। ਠੀਕ ਹੈ। ਪ